Daana Pani Keech Ke Lahandha, ਕੌਣ ਕਿਸੇ ਦਾ ਖਾਂਦਾ ਏ ਦਾਣਾ ਪਾਣੀ। Daana Pani Keech Ke Lahandha, ਕੌਣ ਕਿਸੇ ਦਾ ਖਾਂਦਾ ਏ ਦਾਣਾ ਪਾਣੀ। ਕਾਹਨੂੰ ਕਰਦਾ ਝਗੜੇ ਝੇੜੇ, ਨਾ ਬਸ ਤੇਰੇ ਨਾ ਬਸ ਮੇਰੇ, ਨਾ ਬਸ ਮੇਰੇ। ਆਪਸ ਦੇ ਵਿੱਚ ਵੰਡ ਕੇ ਖਾ ਲੈ, ਨਾਲ ਨਾ ਕੋਈ ਲੈ ਜਾਂਦਾ ਦਾਣਾ ਪਾਣੀ। ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਏ ਦਾਣਾ ਪਾਣੀ। ਕਿੱਥੇ ਚੱਲਿਆ ਕਿੱਥੇ ਰਲਿਆ, ਤੂੰ ਕਿਉਂ ਸੋਚਾਂ ਸੋਚੇ ਬੱਲਿਆ, ਉਹ ਸੋਚਾਂ ਸੋਚੇ ਬੱਲਿਆ। ਕਿੱਥੇ ਚੱਲਿਆ ਕਿੱਥੇ ਰਲਿਆ, ਤੂੰ ਕਿਉਂ ਸੋਚਾਂ ਸੋਚੇ ਬੱਲਿਆ, ਤੂੰ ਕਿਉਂ ਸੋਚੇ ਬੱਲਿਆ। ਮੋਹਰ ਹੈ ਦਾਣੇ ਦਾਣੇ ਉੱਤੇ, ਮੋਹਰ ਹੈ ਦਾਣੇ ਦਾਣੇ ਉੱਤੇ, ਦਾਣੇ ਨਾਲ ਲਿਆਂਦਾ ਓ ਦਾਣਾ ਪਾਣੀ।
ਵਾਹ ਜੀ ਵਾਹ।
Daana Pani Keech Ke Lahandha, ਕੌਣ ਕਿਸੇ ਦਾ ਖਾਂਦਾ ਓ ਦਾਣਾ ਪਾਣੀ। ਤੂੰ ਰੱਖ ਡੋਰੀ ਰੱਬ ਤੇ ਬੰਦਿਆ, ਮਿੱਤਰਾ ਕਾਹਨੂੰ ਹੁੰਦਾ ਬੇਸ਼ੁਕਰਾ, ਉਹ ਕਾਹਨੂੰ ਹੁੰਦਾ ਬੇਸ਼ੁਕਰਾ। ਤੂੰ ਰੱਖ ਡੋਰੀ ਰੱਬ ਤੇ ਬੰਦਿਆ, ਮਿੱਤਰਾ ਕਾਹਨੂੰ ਹੁੰਦਾ ਬੇਸ਼ੁਕਰਾ, ਹੁੰਦਾ ਹੈ ਬੇਸ਼ੁਕਰਾ। ਤੂੰ ਜੱਗ ਅੰਦਰ ਪਿੱਛੋਂ ਆਵੇ, ਤੂੰ ਜੱਗ ਅੰਦਰ ਪਿੱਛੋਂ ਆਵੇ, ਪਹਿਲੇ ਹੀ ਲਿਖ ਜਾਂਦਾ ਓ ਦਾਣਾ ਪਾਣੀ। Daana Pani Keech Ke Lahandha, ਕੌਣ ਕਿਸੇ ਦਾ ਖਾਂਦਾ ਓ ਦਾਣਾ ਪਾਣੀ। Daana Pani Keech Ke Lahandha, ਕੌਣ ਕਿਸੇ ਦਾ ਖਾਂਦਾ ਓਏ ਦਾਣਾ ਪਾਣੀ।